ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਮੈਂ ਆਸ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋ। ਤੇ ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ, ਬਹੁਤ-ਬਹੁਤ ਵਧਾਈ। ਤੇ ਮੈਂ ਅਰਦਾਸ ਕਰਦੀ ਹਾਂ ਪ੍ਰਮਾਤਮਾ ਅੱਗੇ ਕਿ ਸਾਡਾ ਸਾਰਿਆਂ ਦਾ ਨਵਾਂ ਸਾਲ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਜੋ ਸਾਡੇ ਮਨ ਦੀਆਂ ਚਿੰਤਾਵਾਂ ਨੇ, ਜੋ ਟੈਨਸ਼ਨਾਂ ਨੇ, ਉਹ ਘਟ ਜਾਣ। ਮੁਕਤ ਤਾਂ ਨਹੀਂ ਹੁੰਦਾ ਇਨਸਾਨ ਕਦੇ ਵੀ ਚਿੰਤਾਵਾਂ ਟੈਨਸ਼ਨਾਂ ਤੋਂ, ਕਿਉਂਕਿ ਜ਼ਿੰਦਗੀ ਤਾਂ ਹੈ ਹੀ ਸੰਘਰਸ਼। ਪਰ ਹਾਂ, ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂਗੇ ਕਿ ਜੋ ਬਹੁਤ ਟਾਈਮ ਦੀਆਂ ਲੰਬੀਆਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਚਿੰਤਾ ਬਣੀਆਂ ਗੱਲਾਂ ਹੁੰਦੀਆਂ ਨੇ, ਬੰਦਾ ਉਮਰ ਲੰਘਾ ਲੈਂਦਾ ਪਰ ਉਹ ਚਿੰਤਾ ਨਹੀਂ ਮੁੱਕਦੀ। ਇਹੀ ਆਸ ਦੇ ਨਾਲ ਜ਼ਿੰਦਗੀ ਦੇ ਵਿੱਚ ਆਪਾਂ ਅੱਗੇ ਵਧੀਏ। ਤੇ ਬਾਕੀ ਅਰਦਾਸ ਜਦੋਂ ਪਰਮਾਤਮਾ ਅੱਗੇ ਕਰਦੇ ਹਾਂ ਤਾਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗੀ ਕਿ ਪਰਮਾਤਮਾ ਕਿਸੇ ਵੀ ਰੂਪ ਦੇ ਵਿੱਚ ਕਦੇ ਨਾ ਭੁੱਲੋ, ਕਿਉਂਕਿ ਜਿਹੜੀ ਸਭ ਤੋਂ ਵੱਡੀ ਪਾਵਰ ਹੈ ਨਾ, ਉਹ ਪਰਮਾਤਮਾ ਹੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਸਕਾਰਾਤਮਕ ਰਹੀਏ ਤਾਂ ਨਾਮ ਤੋਂ ਬਿਨਾਂ ਕੁਛ ਨਹੀਂ ਹੈਗਾ, ਪਰਮਾਤਮਾ ਦਾ ਨਾਮ ਜਪੋ। ਜਾਂ ਤਾਂ ਫਿਰ ਸਿੱਧਾ ਰਾਹ ਦਿਖਾ ਦੂ ਜਾਂ ਫਿਰ ਤੁਹਾਨੂੰ ਕੋਈ ਇਹੋ ਜਿਹਾ ਇਨਸਾਨ ਮਿਲਾ ਦੂ ਜਿਸ ਦੇ ਜ਼ਰੀਏ ਤੁਹਾਨੂੰ ਰਾਹ ਮਿਲੂਗਾ। ਸੋ ਇਹ ਚੀਜ਼ ਜ਼ਰੂਰ ਯਾਦ ਰੱਖਿਓ। ਤੇ ਲਓ ਜੀ, ਅੱਜ ਦਾ ਆਪਣਾ ਵਿਸ਼ਾ ਹੈ ਕਿ ਜੇ ਅਸੀਂ ਕਿਸੇ ਦੀ ਤਾਰੀਫ ਕਰ ਦਈਏ ਤਾਂ ਅਸੀਂ ਕੁਝ ਗਵਾਉਣ ਨਹੀਂ ਲੱਗੇ, ਬਲਕਿ ਅਸੀਂ ਕੁਝ ਹਾਸਲ ਕਰਾਂਗੇ, ਪਾਵਾਂਗੇ। ਅੱਜ ਕੱਲ੍ਹ ਪਤਾ ਕੀ ਹੁੰਦਾ, ਜਦੋਂ ਕਈ ਵਾਰ ਕੋਈ ਬੰਦਾ ਚੰਗਾ ਕੰਮ ਕਰਦਾ, ਆਪਾਂ ਸਮਾਜ ਦੇ ਵਿੱਚ ਆਲੇ ਦੁਆਲੇ ਦੇਖਦੇ ਹਾਂ ਕਿ ਉਹਨੂੰ ਤਾਰੀਫ ਕਰਨ ਵਾਲੇ ਘੱਟ ਮਿਲਣਗੇ, ਉਹਨੂੰ ਉਹਦੇ ਨੁਕਸ ਕੱਢਣ ਵਾਲੇ ਵੱਧ ਮਿਲਣਗੇ। ਇਹ ਹੁੰਦਾ ਕਿ ਬੰਦੇ ਤੋਂ ਗਲਤੀਆਂ ਵੀ ਹੁੰਦੀਆਂ, ਪਰ ਸਾਰੇ ਗਲਤੀਆਂ ਨੋਟ ਕਰਨ ਵਾਲੇ ਹੁੰਦੇ ਆ। ਕੋਈ ਜੋ ਉਹਨੇ ਚੰਗਾ ਕੀਤਾ ਹੁੰਦਾ, ਉਹਦੀ ਤਾਰੀਫ ਕਰਨ ਵਾਲਾ ਨਹੀਂ ਹੁੰਦਾ ਗਾ। ਜਦੋਂ ਕੋਈ ਬੰਦਾ ਕਿਸੇ ਦੂਜੇ ਦੀ ਤਾਰੀਫ ਕਰਦਾ ਨਾ, ਚਾਹੇ ਉਹ ਕਿਸੇ ਵੀ ਕੰਮ ਦੇ ਵਿੱਚ, ਕਿਸੇ ਵੀ ਗੱਲ ਦੇ ਵਿੱਚ ਜਦੋਂ ਤਾਰੀਫ ਕਰਦਾ ਨਾ, ਤਾਂ ਉਹ ਬੰਦੇ ਦਾ ਉਤਸ਼ਾਹ ਦੁੱਗਣਾ ਚੌਗੁਣਾ ਹੋ ਜਾਂਦਾ। ਤੁਸੀਂ ਇੱਕ ਚੀਜ਼ ਦੇਖਿਓ ਕਿ ਬੰਦਾ ਇੱਕ ਕੰਮ ਗਲਤ ਕਰਦੇ, ਉਹਨੂੰ 10 ਜਣੇ ਆ ਕੇ ਕਹਿ ਦੇਣਗੇ ਵੀ ਤੂੰ ਇਹ ਕੰਮ ਗਲਤ ਕੀਤਾ ਗਾ। ਤੇ ਬੰਦਾ 10 ਕੰਮ ਠੀਕ ਕਰਦੇ, ਉਹਨੂੰ ਕਿਸੇ ਨੇ ਇਹ ਗੱਲ ਨਹੀਂ ਕਹਿਣੀ ਗੀ ਵੀ ਤੂੰ ਇਹ ਕੰਮ ਠੀਕ ਕਰਤਾ, ਬਹੁਤ ਵਧੀਆ ਕਰਤਾ, ਬਹੁਤ ਖੁਸ਼ੀ ਹੋਈ। ਉਦੋਂ ਬੰਦੇ ਦਾ ਦਿਲ ਬਹੁਤ ਟੁੱਟਦਾ ਹੁੰਦਾ। ਜਦੋਂ ਆਪਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਜੇ ਅਸੀਂ ਕਿਸੇ ਨੂੰ ਇਹ ਦੱਸਣਾ ਗਾ ਵੀ ਆਹ ਕੰਮ ਠੀਕ ਨਹੀਂ ਹੋ ਰਿਹਾ, ਉਹਦਾ ਵੀ ਇੱਕ ਤਰੀਕਾ ਹੈ। ਪਰ ਜਦੋਂ ਅਸੀਂ ਕਿਸੇ ਨੂੰ ਇਹ ਕਹਿਣਾ ਵੀ ਇਹ ਕੰਮ ਬਹੁਤ ਵਧੀਆ ਹੋ ਰਿਹਾ, ਹੱਲਾਸ਼ੇਰੀ ਦਿੰਦੇ ਹਾਂ ਨਾ, ਉਹ ਬੰਦੇ ਦਾ ਹੋਰ ਹੌਸਲਾ ਵੱਧਦਾ। ਉਹ ਬੰਦਾ ਤੁਸੀਂ ਐਂ ਦੇਖੋ ਹੋਰ ਕੰਮ ਕਰੂ। ਇੱਕ ਛੋਟੀ ਜਿਹੀ ਉਦਾਹਰਨ ਹੈ, ਇੱਕ ਬੱਚਾ ਪੇਪਰਾਂ ਦੇ ਵਿੱਚੋਂ ਵਧੀਆ ਮਾਰਕਸ ਲੈ ਕੇ ਆ ਗਿਆ। ਆਪਾਂ ਜੇ ਉਹਦੀ ਗੱਲ ਸੁਣਾਂਗੇ, ਉਹਨੂੰ ਹੱਲਾਸ਼ੇਰੀ ਦੇਵਾਂਗੇ ਕਿ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਖੁਸ਼ੀ ਹੋਈ, ਸਾਨੂੰ ਮਾਣ ਹੈ ਤੇਰੇ ਤੇ, ਉਹ ਬੱਚੇ ਨੂੰ ਉਸ ਤੋਂ ਕਿਤੇ ਜ਼ਿਆਦਾ ਦੁੱਗਣੀ ਖੁਸ਼ੀ ਹੋਊਗੀ। ਉਹਨੂੰ ਐਂ ਲੱਗੂਗਾ ਵੀ ਮੈਨੂੰ ਸਾਰਿਆਂ ਨੇ ਹੌਸਲਾ ਦਿੱਤਾ ਤੇ ਉਹ ਹੋਰ ਜ਼ਿਆਦਾ ਮਿਹਨਤ ਕਰਕੇ ਅੱਗੇ ਵਧੂਗਾ। ਪਰ ਦੂਜੇ ਪਾਸੇ ਉਹੀ ਉਹਦੇ ਵਧੀਆ ਨੰਬਰਾਂ ਤੇ ਪੇਰੈਂਟਸ ਦਾ ਧਿਆਨ ਨਹੀਂ ਹੈਗਾ, ਕਿਸੇ ਦਾ ਧਿਆਨ ਨਹੀਂ ਇੰਨਾ ਗਿਆ, ਤਾਂ ਉਹ ਚੀਜ਼ ਉਹਨੂੰ ਇੰਨੇ ਮਾਇਨੇ ਨਹੀਂ ਰੱਖਣੀ। ਉਹਨੂੰ ਲੱਗਣਾ ਗਾ ਵੀ ਮੈਂ ਘੱਟ ਲੈ ਲਾਂ, ਵੱਧ ਲੈ ਲਾਂ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਉੱਥੇ ਫਿਰ ਉਹਦੀ ਪਰਫਾਰਮੈਂਸ ਡਾਊਨ ਜਾਣ ਦੇ ਜ਼ਿਆਦਾ ਚਾਂਸਸ ਹੋ ਜਾਂਦੇ ਨੇਗੇ। ਇਹਦੇ ਇੱਕ ਆਪਾਂ ਬੱਚੇ ਦੀ ਉਦਾਹਰਨ ਲੈ ਲਈ, ਪਰ ਵੱਡਿਆਂ ਦੇ ਵਿੱਚ ਪਤਾ ਕੀ ਗੱਲ ਹੁੰਦੀ ਹੈ, ਆਪਾਂ ਸਮਾਜ ਦੇ ਵਿੱਚ ਜਦੋਂ ਵਿਚਰਦੇ ਹਾਂ ਕਿ ਜੇ ਮੈਂ ਇਹਦੀ ਤਾਰੀਫ ਕਰਤੀ ਨਾ, ਇਹਨੇ ਸਿਰ ਚੜ੍ਹ ਜਾਣਾ ਗਾ, ਇਹਨੇ ਫਿਰ ਇਦੂੰ ਬਾਅਦ ਦੇ ਵਿੱਚ ਮਤਲਬ ਮੇਰੀ ਵੈਲਿਊ ਘੱਟ ਜਾਣੀ ਹੈ, ਇਹ ਆਪਣੇ ਆਪ ਨੂੰ ਹਾਈ ਮੰਨਣ ਲੱਗ ਜਾਣਾ। ਬਹੁਤ ਕੁਛ ਹੁੰਦਾ ਕਿ ਇਹ ਮਤਲਬ ਜ਼ਿਆਦਾ ਹਵਾ ਲੈ ਜੂਗਾ ਜਾਂ ਇਸ ਤਰ੍ਹਾਂ। ਇਹ ਚੀਜ਼ ਹਰ ਵਾਰੀ ਨਹੀਂ ਹੁੰਦੀ, ਹੁੰਦੀ ਹੈ ਪਰ ਹਰ ਵਾਰੀ ਨਹੀਂ ਹੁੰਦੀ ਕਿ ਹਰ ਇਨਸਾਨ ਹੀ ਹਵਾ ਲੈਂਦਾ। ਕਈ ਇਨਸਾਨ ਇੱਦਾਂ ਦੇ ਹੁੰਦੇ ਆ, ਤੁਹਾਡੇ ਬਣਨ ਲੱਗ ਜਾਂਦੇ ਨੇ ਜਦੋਂ ਉਹਨਾਂ ਨੂੰ ਐਂ ਹੁੰਦਾ ਵੀ ਇਹਨੇ ਮੇਰਾ ਚੰਗਾ ਨੋਟ ਕੀਤਾ, ਉਹਨੂੰ ਤੁਹਾਡੇ ਨਾਲ ਜ਼ਿਆਦਾ ਕਨੈਕਸ਼ਨ ਬਣਦਾ ਉਹਦਾ ਡੂੰਘਾ, ਉਹਨੂੰ ਖੁਸ਼ੀ ਹੋਣ ਲੱਗ ਜਾਂਦੀ ਮੂਹਰਲੇ ਬੰਦੇ ਨੂੰ ਵੀ ਕਿੰਨਾ ਚੰਗਾ, ਘੱਟੋ ਘੱਟ ਇਹਨੇ ਮੇਰੀ ਤਾਰੀਫ ਤਾਂ ਕੀਤੀ। ਹਰ ਕੋਈ ਹਵਾ ਨਹੀਂ ਲੈਂਦਾ ਹੁੰਦਾ, ਬਹੁਤ ਇਸ ਤਰ੍ਹਾਂ ਦੇ ਵੀ ਹੁੰਦੇ ਜਿਹੜੇ ਖੁਸ਼ ਹੁੰਦੇ ਨੇ, ਜੈਨੂਅਨ ਹੁੰਦੇ ਨੇ। ਸਾਰਿਆਂ ਨਾਲ ਇੱਕੋ ਵਿਵਹਾਰ ਕਈ ਵਾਰ ਸੈੱਟ ਨਹੀਂ ਰਹਿੰਦਾ। ਤੇ ਲਓ ਜੀ, ਹੁਣ ਆਪਾਂ ਆਪਣੀ ਜ਼ਿੰਦਗੀ ਤੇ ਆਉਂਦੇ ਹਾਂ। ਤੁਸੀਂ ਕਿਸੇ ਦੀ ਨਾ ਤਾਰੀਫ ਕਰਕੇ ਦੇਖਿਓ। ਅੱਜ ਹੀ ਤੁਸੀਂ ਆਹੀ ਵੀਡੀਓ ਦੇਖ ਲਈ ਹੈ, ਜਿਨ੍ਹਾਂ ਨੇ ਕਿਸੇ ਨੇ ਤੁਹਾਡਾ ਕੁਝ ਚੰਗਾ ਕੀਤਾ ਗਾ ਜਾਂ ਫਿਰ ਤੁਹਾਨੂੰ ਕੋਈ ਗਿਫਟ ਦਿੱਤਾ ਗਾ ਜਾਂ ਫਿਰ ਕਿਤੇ ਤੁਹਾਡੇ ਕੰਮ ਆਏ ਨੇ, ਹੈ ਨਾ, ਕੁਛ ਵੀ ਹੈ, ਜਿਹਨੇ ਤੁਹਾਨੂੰ ਲੱਗਿਆ ਕਿ ਉਹ ਬਹੁਤ ਵਧੀਆ ਕੰਮ ਕੀਤਾ, ਉਹਦੀ ਨਾ ਤੁਸੀਂ ਤਾਰੀਫ ਕਰਕੇ ਦੇਖਿਓ। ਤੁਸੀਂ ਉਸੇ ਵਕਤ ਉਹਦਾ ਰਿਜ਼ਲਟ ਪਾਓਗੇ, ਉਸੇ ਵਕਤ ਉਹ ਬੰਦਾ ਤੁਹਾਡੇ ਤੇ ਖੁਸ਼ ਹੋਊਗਾ। ਇੱਕ ਗੱਲ ਹਮੇਸ਼ਾ ਲੜ ਬੰਨ੍ਹ ਲਓ, ਜੇ ਕਿਸੇ ਨੂੰ ਚੰਗਾ ਕਹਿਣਾ ਨਾ ਕਿਸੇ ਕੰਮ ਰਿਲੇਟਡ ਜਾਂ ਉੱਦਾਂ ਉਹਦੇ ਸੁਭਾਅ ਦੇ ਰਿਲੇਟਡ ਵੀ ਮੈਨੂੰ ਤੇਰੇ ਸੁਭਾਅ 'ਚ ਆਹ ਚੀਜ਼ ਬਾਹਲੀ ਵਧੀਆ ਲੱਗਦੀ ਹੈ, ਤਾਂ ਜੋ ਸੱਚ ਆ ਉਹੀ ਕਹੋ, ਜੋ ਜੈਨੂਅਨ ਆ। ਯਾਦ ਰੱਖਿਓ, ਕਦੇ ਵੀ ਝੂਠੀ ਮੂਠੀ ਤਾਰੀਫ ਕਰਨ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਜੈਨੂਅਨ ਬੰਦੇ ਦੀ ਵੀ ਸਮਝ ਆ ਜਾਂਦੀ ਹੈ ਅੱਜ ਕੱਲ੍ਹ ਹਰ ਇੱਕ ਨੂੰ, ਤੇ ਨਕਲੀ ਬੰਦੇ ਦੀ ਵੀ ਸਮਝ ਆ ਜਾਂਦੀ ਹੈ। ਸੋ ਕੋਸ਼ਿਸ਼ ਇਹ ਰੱਖਿਓ ਕਿ ਜੇ ਕਿਸੇ ਦੀ ਤਾਰੀਫ ਕਰਨੀ ਹੈ, ਪ੍ਰਸ਼ੰਸਾ ਕਰਨੀ ਹੈ, ਤਾਂ ਦਿਲੋਂ ਕਰਿਓ, ਕਿਉਂਕਿ ਕਿਸੇ ਦੀ ਤਾਰੀਫ ਕਰਨ ਦੇ ਲਈ ਵੀ ਦਿਲ ਬਹੁਤ ਵੱਡਾ ਚਾਹੀਦਾ ਹੈਗਾ। ਨਹੀਂ ਤਾਂ ਇਹੋ ਜਿਹਾ ਦਿਲ ਅੱਜ ਕੱਲ੍ਹ ਬਹੁਤ ਘੱਟ ਲੋਕਾਂ ਕੋਲੇ ਹੈ। ਬਹੁਤ ਘੱਟ ਲੋਕ ਹੈ ਜਿਹੜੇ ਇਹ ਕਹਿਣਗੇ ਵੀ ਆਹ ਤਾਂ ਤੂੰ ਬੜਾ ਵਧੀਆ ਕਰਤਾ, ਸੱਚੀ ਮੇਰਾ ਦਿਲ ਖੁਸ਼ ਹੋ ਗਿਆ, ਜਾਂ ਆਹ ਤਾਂ ਚੀਜ਼ ਮੈਨੂੰ ਤੂੰ ਦਿੱਤੀ, ਇਹਦੇ ਨਾਲ ਮੇਰਾ ਦਿਲ ਖੁਸ਼ ਹੋ ਗਿਆ। ਇਸ ਤਰ੍ਹਾਂ ਦਾ ਦਿਲ ਜਿਹੜੇ ਲੋਕ ਰੱਖਦੇ ਨਾ, ਤਾਂ ਸਮਝੋ ਉਹ ਚੰਗੇ ਨੇ, ਕਿਉਂਕਿ ਇਸ ਤਰ੍ਹਾਂ ਦੇ ਲੋਕ ਬਹੁਤ ਘੱਟ ਮਿਲਦੇ ਹੈਗੇ। ਜ਼ਿਆਦਾਤਰ ਲੋਕ ਇੱਦਾਂ ਦੇ ਮਿਲਣਗੇ ਜਿਹੜੇ ਕਦੇ ਵੀ ਤੁਹਾਨੂੰ ਚਾਹੇ ਕਿੰਨਾ ਹੀ ਚੰਗਾ ਕਰ ਦਿਓ, ਧੰਨਵਾਦ ਨਹੀਂ ਕਹਿਣਗੇ, ਤੁਹਾਨੂੰ ਪ੍ਰਸ਼ੰਸਾ ਨਹੀਂ ਮਿਲੂਗੀ ਉਹਨਾਂ ਲੋਕਾਂ ਤੋਂ ਵੀ ਹਾਂ, ਤੂੰ ਮੇਰੀ ਜ਼ਿੰਦਗੀ 'ਚ ਆਹ ਸਾਥ ਦਿੱਤਾ ਸੀ, ਸੱਚੀ ਮੈਨੂੰ ਬਹੁਤ ਖੁਸ਼ੀ ਹੈ, ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ। ਇਹੋ ਜਿਹੇ ਸ਼ਬਦ ਤੁਹਾਨੂੰ ਬਹੁਤ ਘੱਟ ਲੋਕਾਂ ਤੋਂ ਮਿਲਣਗੇ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਸੁਧਾਰ ਕਰੀਏ। ਬਾਕੀ ਪਰਫੈਕਟ ਕੋਈ ਨਹੀਂ ਹੁੰਦਾ, ਪਰ ਉਹ ਬੰਦਾ ਬਹੁਤ ਵਧੀਆ ਹੁੰਦਾ ਜਿਹੜਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨ ਲੱਗ ਜੇ। ਸੋ ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਨਵਾਂ ਸਾਲ ਚੜ੍ਹ ਜਾਣਾ ਹੈ, ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈਆਂ। ਧੰਨਵਾਦ ਜੀ।